ਸਵਰਾਜ 960 ਸਾਈਡ ਗੇਅਰ ਚ ਆ ਗਿਆ, 18 ਮਾਡਲ ਆ। ਕਿੰਨੀ ਡਿਮਾਂਡ ਕਰਦੇ ਆ ਜੀ?
ਇਹਦੀ 5 ਲੱਖ ਤੇ 15,000 ਡਿਮਾਂਡ ਕਰਦੇ ਆ।
ਠੀਕ ਆ ਜੀ।
4 ਲੱਖ 80 ਹਜ਼ਾਰ ਦਾ ਦੇ ਦਾਂਗੇ।
4 ਲੱਖ 80 ਹਜ਼ਾਰ ਦਾ, 35,000 ਦਾ ਡਿਸਕਾਊਂਟ। ਟਰੈਕਟਰ ਤੋਂ ਕਿੰਨੇ ਮਾਡਲ ਆ ਜੀ ਇਹ?
ਇਹ 9 ਮਾਡਲ ਹੈ।
9 ਮਾਡਲ। ਕੀ ਡਿਮਾਂਡ ਕਰਦੇ ਆ ਜੀ?
ਡਿਮਾਂਡ ਤਾਂ 2,75,000 ਹੈ, 2.5 ਲੱਖ ਦਾ ਟਰੈਕਟਰ ਦੇ ਦਾਂਗੇ।
2.5 ਲੱਖ ਦਾ। ਪੂਰੇ ਵੱਡੇ ਮਾਨਤਾਨ। ਜੌਂਡੀਅਰ 5204, ਕਾਲੇ ਢੱਡ ਵਾਲਾ, 3 ਸਪੀਡ।
ਹਾਂ।
ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹ ਡਿਮਾਂਡ ਤਾਂ 4 ਲੱਖ ਤੇ 15,000 ਕਰਦੇ ਆ।
ਠੀਕ ਆ ਜੀ।
ਇਹ ਦੇ ਦਾਂਗੇ 3 ਲੱਖ 80 ਹਜ਼ਾਰ ਦਾ ਟਰੈਕਟਰ।
3 ਲੱਖ 80 ਹਜ਼ਾਰ ਦਾ ਟਰੈਕਟਰ ਤੁਹਾਨੂੰ ਆ ਮਿਲ ਜੂਗਾ। ਕੰਟੈਕਟ ਨੰਬਰ ਦੱਸ ਦਿਓ ਜੀ।
9664099001।
ਪੁਰਾਣਾ ਟਰੈਕਟਰ ਕੱਟਿਆ ਜਾਊ?
ਕੱਟਿਆ ਜਾਊ।
ਲੋਨ ਵੀ ਹੋ ਜੀ?
ਲੋਨ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਆਪਾਂ ਖੜੇ ਹਾਂ ਜੀ Talwandi Sabo Tractor Mandi ਤੇ, ਤੇ ਫੌਜੀ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਦੇ ਆ ਕਿੰਨੇ ਟਰੈਕਟਰ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਠੀਕ ਹੈ ਜੀ, ਵਧੀਆ।
ਤੇ ਕਿੰਨੇ ਕਾ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ?
ਆਪਣੇ ਕੋਲ ਪੰਜ ਛੇ ਹੈ ਇਸ ਟਾਈਮ।
ਇਸ ਟਾਈਮ ਪੰਜ ਛੇ ਹੈ, ਤੇ ਵੈਸੇ ਕਿੰਨੇ ਕੁ ਅਵੇਲੇਬਲ ਹੁੰਦੇ ਆ ਜੀ?
ਟਰੈਕਟਰ ਆਪਾਂ 8-10 ਵੀ ਹੋ ਜਾਂਦੇ ਨੇ।
ਠੀਕ ਹੈ ਜੀ।
ਥੋੜਾ ਜਿਹਾ ਮੰਦਾ ਸੀਜ਼ਨ ਦਾ ਕਰਕੇ ਘੱਟ ਨਾ।
ਠੀਕ ਹੈ ਜੀ। ਤੇ ਆਪਣੇ ਟਰੈਕਟਰਾਂ ਦੇ ਲੋਨ ਦੀ ਸੁਵਿਧਾ ਹੈਗੀ ਹੈ ਜੀ?
ਲੋਨ ਵੀ ਕਰਾ ਦਾਂਗੇ।
ਪੁਰਾਣਾ ਟਰੈਕਟਰ ਜੇ ਕਿਸੇ ਨੇ ਕਟਾਉਣਾ?
ਪੁਰਾਣਾ ਟਰੈਕਟਰ ਵੀ ਕਟਾ ਦਾਂਗੇ ਵਿੱਚ।
ਠੀਕ ਹੈ ਜੀ। ਇਹ ਸਿੱਧਾ ਵੇਚਣਾ ਹੋਵੇ ਜੀ? ਖਰੀਦ ਲੈਣੇ?
ਸਿੱਧਾ ਵੀ ਲੈ ਖਰੀਦ ਲਾਂਗੇ।
ਠੀਕ ਹੈ ਜੀ। ਤੇ ਆਪਣਾ ਨੰਬਰ ਦੱਸ ਦਿਓ ਜੀ।
9664099001।
ਤੇ ਆਪਣੇ ਕੋਲੇ ਜਿਹੜੇ ਟਰੈਕਟਰ ਹੋਣਗੇ ਬਾਈ ਜੀ, ਸਾਰੇ ਹਰਿਆਣਾ ਨੰਬਰ ਹੋਣਗੇ ਜੀ?
ਹਾਂ, ਤਕਰੀਬਨ ਹਰਿਆਣਾ ਨੰਬਰ ਹੀ ਹੁੰਦੇ ਆਪਣੇ ਕੋਲ।
ਕੀ ਕਹਿਣਾ, ਦੋ ਚਾਰ ਪੰਜਾਬ ਹੋਣਾ ਨਾ।
ਹਾਂ, ਕੀ ਆਖਣਾ ਕੋਈ ਪੰਜਾਬ ਆ ਜੇ।
ਠੀਕ ਹੈ ਜੀ।
ਬਾਕੀ ਹਰਿਆਣਾ ਨੰਬਰ ਤੇ ਐਨਓਸੀ ਮਿਲ ਜੂ ਜਿਹੜੇ ਟਰੈਕਟਰ ਦੇ ਪਾਸ ਰਹਿੰਦੀ ਹੈ।
ਠੀਕ ਆ ਬਾਈ, ਬੱਚਾ ਹਰਿਆਣਾ ਨੰਬਰ ਟਰੈਕਟਰ ਲੈਣ ਤੋਂ ਥੋੜਾ ਜਿਹਾ ਚੱਕਰ ਮੰਨਦੇ ਆ।
ਕੋਈ ਫਰਕ ਨਹੀਂ ਇਹਦਾ, ਲੋਕ ਬਾਈ ਉਹੀ ਚੱਕਰ ਮੰਨੀ ਜਾਂਦੇ ਆ।
ਹਾਂਜੀ।
ਜਿਹੜਾ ਪੰਜਾਬ ਨੰਬਰ ਟਰੈਕਟਰ ਹੈ, ਉਹ ਤੇ ਵੀ ਨਾਂ ਜੇ ਕਰਾਉਣਾ ਹੋਵੇ, 7-8 ਹਜ਼ਾਰ ਰੁਪਏ ਉਹ ਤੇ ਵੀ ਲੱਗ ਜਾਂਦਾ ਹੈ।
ਹਾਂਜੀ। ਠੀਕ ਹੈ ਜੀ।
ਬੀਮਾ ਵੀ ਕਰਾਊਗਾ।
ਹਾਂਜੀ।
ਨਾਲ ਨਾਂ ਕਰਾਉਣ ਦੇ ਵੀ ਲੱਗਣਗੇ।
ਠੀਕ ਹੈ ਜੀ।
ਤੇ 10,000 ਰੁਪਇਆ ਇਹ ਤੇ ਲੱਗਦਾ ਨਾਂ ਕਰਾਉਣ ਤੇ।
ਠੀਕ ਹੈ ਜੀ।
ਇਹਦੇ ਪੰਜਾਬ ਨੰਬਰ ਲੱਗ ਜਾਂਦਾ 10,000 ਰੁਪਏ ਚ।
ਪੰਜਾਬ ਨੰਬਰ ਲੱਗ ਜਾ 10,000 ਰੁਪਏ ਤੇ।
ਹਾਂ, 10,000 ਰੁਪਏ।
ਉਹ ਇਹ ਸਸਤਾ ਮਿਲ ਜਾਂਦਾ ਇਹ।
ਹਾਂ।
ਰੇਟ ਦਾ ਵੀ ਫਰਕ ਪੈ ਜਾਂਦਾ।
ਰੇਟ ਦਾ ਫਰਕ ਪੈ ਜਾਂਦਾ, ਰੇਟ ਦਾ ਵੀ 20-30 ਹਜ਼ਾਰ ਰੁਪਏ ਦਾ ਫਰਕ ਪੈ ਜਾਂਦਾ।
ਹਾਂ, ਉਹ ਇਹ ਤੁਹਾਨੂੰ ਪੰਜਾਬ ਨੰਬਰ ਲੱਗ ਜੂ 10,000 ਚ।
10,000 ਉਹੀ ਸੀ, 7,000 ਰੁਪਏ ਉਹ ਤੇ ਲੱਗਦਾ, 6,000 ਰੁਪਏ ਦਾ ਲੱਗ ਹੀ ਜਾਂਦਾ ਹੈ।
2,000 ਵੱਧ ਲੱਗ ਜਾਂਦਾ ਤੇ ਬਸ।
3-4,000 ਰੁਪਏ ਵੱਧ ਲੱਗਦਾ ਹੈ।
ਠੀਕ ਹੈ ਜੀ। ਸਟਾਰਟ ਕਰਦੇ ਹਾਂ ਜੀ ਸੋਨਾਲੀਕਾ DI 35 tractor ਤੋਂ। ਕਿੰਨੇ ਮਾਡਲ ਆ ਜੀ ਇਹ?
ਇਹ 9 ਮਾਡਲ ਹੈ।
9 ਮਾਡਲ ਆ।
ਹਾਂ, ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਟਾਇਰ 90 ਪੈਸੇ ਮਗਰਲੇ।
ਹਾਂਜੀ।
ਮੂਹਰਲੇ ਹੈਗੇ 35-40 ਪੈਸੇ ਟਾਇਰ।
ਠੀਕ ਹੈ ਜੀ।
40 ਪੈਸੇ।
ਰੰਗ ਪੇਂਟ ਜੀ?
ਰੰਗ ਪੇਂਟ ਦੇ ਨਾਲ ਬੰਪਰ ਬੰਪਰ ਹੋਇਆ ਕੱਲਾ।
ਕੱਲਾ ਬੰਪਰ ਹੋਇਆ ਬਾਈ, ਝੂਠ ਨਹੀਂ ਬੋਲਦਾ, ਪਹਿਲੇ ਦੱਸਤਾ ਬਾਈ ਨੇ। ਬਾਈ ਕਹਿੰਦਾ ਕੱਲਾ ਬੰਪਰ ਤੇ ਰੰਗ ਹੋਇਆ, ਬਾਕੀ ਸਾਰਾ ਟਰੈਕਟਰ ਓਰੀਜਨਲ ਆ।
ਹਾਂ, ਜਾਂ ਮਗਰਾੜਾਂ ਦਾ ਮਾੜਾ ਮੋਟਾ ਅੰਦਰੋਂ ਹੋਇਆ।
ਮਰਗਾੜਾਂ ਦੀ ਅੰਦਰੋਂ ਟੱਚਿੰਗ ਹੋਈ ਆ ਬਾਈ ਜੀ, ਬਾਹਰੋਂ ਨਹੀਂ ਹੋਈ।
ਅੰਦਰ ਜਰ ਜੁਰ ਪੈ ਜਾਂਦੀ ਹੈ।
ਠੀਕ ਆ ਬਾਈ ਜੀ। ਤੇ 35 ਆ ਗਿਆ, ਸੀ ਚਰੀ ਟਰੈਕਟਰ ਆ।
ਸੀਚਰੀ ਟਰੈਕਟਰ ਹੈ। ਹਾਂ, ਸਿੰਗਲ ਕਲੱਚ ਹੈ।
ਤੇਲ ਖਰਚਾ ਘੱਟ ਆ ਬਾਈ ਜੀ, ਸਿੰਗਲ ਕਲੱਚ ਆ।
ਕਲੱਚ ਹੈ ਸੇਚਰੀ ਹੈ।
ਛੇ ਚਰੀ ਆ ਗਿਆ। ਇਹਦੀ ਕੀ ਡਿਮਾਂਡ ਕਰਦੇ ਆ ਜੀ?
ਡਿਮਾਂਡ ਤਾਂ 2,75,000 ਹੈ, 2.5 ਲੱਖ ਦਾ ਟਰੈਕਟਰ ਦੇ ਦਾਂਗੇ।
2.5 ਲੱਖ ਦਾ?
ਹਾਂ।
ਪੂਰੇ ਵੱਡੇ ਮਾਨਤਾਨ ਕਰੂ ਬਾਈ। 2.5 ਲੱਖ ਦਾ ਟਰੈਕਟਰ ਬਾਈ ਜੀ ਤੁਹਾਨੂੰ ਮਿਲ ਜੂ। ਅੱਗੇ ਆ ਗਿਆ ਜੀ ਸਵਰਾਜ 855, 4 star, double pump, double distributor, top model ਆ।
ਹਾਂ, ਟਾਇਰ ਇਹਦੇ ਨਾਲ ਦੇ ਨੇ।
ਨਾਲ ਦੇ ਟਾਇਰ ਆ ਬਾਈ ਜੀ, ਬੈਕ ਵਾਲੇ 14 9 28 ਦੇ ਟਾਇਰ ਆ।
ਤੇ ਇਹਦਾ ਨੰਬਰ ਵੀ ਹਰਿਆਣਾ ਹੋਊਗਾ ਨਾ ਬਾਈ?
ਇਹਦਾ ਹਰਿਆਣਾ ਨੰਬਰ ਹੈ, ਇਹਦੀ ਐਨਓਸੀ ਮਿਲ ਜੂਗੀ।
ਐਨਓਸੀ ਮਿਲ ਜੂ ਬਾਈ ਤੁਹਾਨੂੰ ਟਰੈਕਟਰ ਦੀ।
ਹਾਂ, ਇਹਦਾ ਪੰਜਾਬ ਨੰਬਰ ਲਵਾ ਕੇ ਦੇ ਦਾਂਗੇ 10,000 ਚ ਕਿਸੇ ਨੂੰ, ਜੇ ਬਠਿੰਡਾ ਮਾਨਸਾ ਦਾ ਬੰਦਾ ਹੁੰਦਾ ਤਾਂ ਮਲੋਟ ਦਾ ਕਿਤੋਂ ਦੀ ਬੰਦਾ ਹੁੰਦਾ ਯਾਰ, 10,000 ਚ ਨੰਬਰ ਲਵਾ ਦਾਂਗੇ।
ਹਾਂਜੀ, ਨੰਬਰ ਪੰਜਾਬ ਦਾ ਲੱਗ ਜੂਗਾ। ਇਹਦੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ ਹੈ ਸਾਰਾ ਟਰੈਕਟਰ।
ਸਾਰਾ ਰੀਜਨਲ ਆ ਬਾਈ, ਮਗਰਾਟ ਮਰੂਟ ਵੀ ਰੀਜਨਲ ਆ, ਸਾਰਾ ਟਰੈਕਟਰ ਰੀਜਨਲ ਆ ਬਾਈ ਜੀ, ਦੇਖ ਸਕਦੇ ਹੋ ਰੰਗ ਪੇਂਟ ਤੋਂ।
ਹਾਂ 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 ਹਾਂ, ਓਰੀਜਨਲ ਬਾਈ ਬਾਹਰ।
ਤੇ ਕਿੰਨੇ ਮਾਡਲ ਸੀਗਾ ਜੀ ਇਹ?
ਇਹ ਹੈਗਾ ਆਪਣਾ 16 ਮਾਡਲ ਜੀ।
16 ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਇਹਦੀ 5.15 ਹੈ।
ਹਾਂਜੀ,
ਦੇ ਦਾਂਗੇ 4,90,000 ਦਾ ਰੇਟ।
4,90,000 ਦਾ, 25,000 ਦਾ ਡਿਸਕਾਊਂਟ ਹੋ ਗਿਆ ਬਾਈ ਜੀ।
ਹਾਂ, ਹੋਰ ਵੀ ਕਰ ਦਾਂਗੇ ਮੌਕੇ ਤੇ ਮਾਨਤਾਨ।
ਹੋਰ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ, ਤੁਸੀਂ ਇੱਕ ਵਾਰੀ ਆਓ, ਮੌਕਾ ਜ਼ਰੂਰ ਦਿਓ। ਅੱਗੇ ਹੈਗਾ ਸਵਰਾਜ 735 ਬਾਹਰ ਪੰਪ ਵਾਲਾ।
ਬਾਹਰ ਪੰਪ ਵਾਲਾ ਹੈ, 99 ਮਾਡਲ ਟਰੈਕਟਰ ਹੈ।
ਠੀਕ ਹੈ ਜੀ, 99 ਮਾਡਲ ਆ। ਤੇ ਇਹਦੀ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਇਹ ਓਰੀਜਨਲ ਬਈ ਟਰੈਕਟਰ ਸਾਰਾ ਹੀ, ਰੰਗ ਪੇਂਟ ਕਿਤੇ ਨਹੀਂ ਹੋਇਆ ਇਹ।
ਸਾਰਾ ਟਰੈਕਟਰ ਰੀਜਨਲ ਆ ਰੰਗ ਪੇਂਟ ਤੋਂ।
ਹਾਂ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਹੈਗੇ ਅੱਧੇ ਕੁ, 50 ਕੁ ਪੈਸੇ ਟਾਇਰ ਹੈ ਤੇ
ਅੱਧੇ ਕੁ ਟਾਇਰ ਹੈਗੇ ਆ ਬਾਈ ਕਹਿੰਦਾ। ਹਾਂਜੀ, ਰੰਗ ਪੇਂਟ ਦਾ ਰੀਜਨਲ ਆ। ਨੰਬਰ ਇਹਦਾ ਵੀ ਹਰਿਆਣੀ ਹੋਊਗਾ, ਹਰਿਆਣਾ ਨੰਬਰ ਆ।
ਓਰੀਜਨਲ ਟਰੈਕਟਰ, ਨੰਬਰ ਇਹਦਾ ਵੀ ਹਰਿਆਣਾ।
ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ 1.65 ਡਿਮਾਂਡ ਹੈ।
1,65,000 ਰੁਪਏ ਡਿਮਾਂਡ ਆ।
ਇਹ 1.5 ਲੱਖ ਦਾ ਰੇਟ।
1.5 ਲੱਖ ਦਾ ਇਹ ਮਿਲ ਜੂਗਾ ਸਾਨੂੰ ਬਾਈ ਜੀ। ਅੱਗੇ ਆ ਗਿਆ ਜੀ ਸਵਰਾਜ 960, ਸਾਈਡ ਗੇਅਰ ਚ ਆ ਗਿਆ, ਡਬਲ ਪੰਪ ਆ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਜੀ।
ਡਬਲ ਡਿਸਟ੍ਰੀਬਿਊਟਰ ਹੈ,
ਤੇ ਫਾਈਬਰ ਵਾਲੀ ਹੁੱਡ ਤੁਹਾਨੂੰ ਲੱਗੀ ਨਾਲ ਮਿਲੂਗੀ ਤੇ ਸਾਊਂਡ ਸਿਸਟਮ ਵੀ ਨਾਲ ਦੇਵਾਂਗੇ, ਸਾਰਾ ਕੁਝ ਬਾਈ ਕਹਿੰਦਾ ਨਾਲ ਹੀ ਮਿਲੂ, ਕੁਝ ਵੀ ਨਹੀਂ ਖੋਲਦੇ।
ਨਾਲ ਹੀ ਦੇ ਦਾਂਗੇ ਸਾਰਾ ਕੁਛ ਆਈ ਵੀਰੇ।
ਇਹ ਕਿੰਨੇ ਮਾਡਲ ਆ ਜੀ?
35,000 ਦਾ ਸਮਾਨ ਲੱਗਿਆ ਇਹਦੇ ਉੱਤੇ।
35,000 ਦਾ ਬਾਈ ਕਹਿੰਦਾ ਸਮਾਨ ਲੱਗਾ ਹੋਇਆ, ਤੁਹਾਨੂੰ ਐਂ ਮਿਲੂਗਾ ਨਾਲ।
18 ਮਾਡਲ ਹੈ ਇਹ, ਟਾਇਰ ਵੀ ਨਾਲ ਦੇ ਇਹਦੇ।
ਨਾਲ ਦੇ ਟਾਇਰ ਆ ਬਾਈ ਜੀ, 2018 ਮਾਡਲ ਆ ਤੇ ਡਬਲ ਪੰਪ ਡਬਲ ਡਿਸਟ੍ਰੀਬਿਊਟਰ। ਰੰਗ ਪੇਂਟ ਦੀ ਗੱਲ ਕਰੀ, ਜਮਾ ਓਰੀਜਨਲ ਆ ਜੀ,
ਰੰਗ ਪੇਂਟ ਓਰੀਜਨਲ ਆ ਬਈ ਸਾਰਾ। ਹਾਂ, ਮਗਰਾੜਾਂ ਦਾ ਮਾੜਾ ਮੋਟਾ ਹੋਇਆ ਅੰਦਰੋਂ ਵੀ, ਅੰਦਰੋਂ ਹੀ ਇਹ ਹੋਇਆ ਇਹਦੇ, ਕਮਾਉਣ ਮਾਰਿਆ ਹੋਇਆ ਸੀ ਅੰਦਰ।
ਅੰਦਰੋਂ ਹੀ ਹੋਇਆ, ਬਾਹਰੋਂ ਨਹੀਂ ਹੋਇਆ। 5 ਸਟਾਰ ਆ, ਫੁੱਲ ਟੌਪ ਮਾਡਲ ਆ, 960 ਆ। ਕਿੰਨੀ ਡਿਮਾਂਡ ਕਰਦੇ ਆ ਜੀ?
ਇਹਦੀ 5,15,000 ਡਿਮਾਂਡ ਕਰਦੇ ਆ।
ਠੀਕ ਆ ਜੀ। ਇਹ ਕਿੰਨੇ ਕੁ ਦਾ ਹੋ ਜੂ?
ਇਹ ਵੀ ਦੇ ਦਾਂਗੇ 4,80,000 ਦਾ ਦੇ ਦਾਂਗੇ।
4,80,000 ਦਾ, 35,000 ਦਾ ਡਿਸਕਾਊਂਟ।
ਹਾਂ ਹਾਂ,
ਅੱਗੇ ਆ ਗਿਆ ਬਾਈ ਜੀ ਜੌਂਡੀਅਰ 5204, ਕਾਲੇ ਢਿੱਡ ਵਾਲਾ, 3 ਸਪੀਡ।
ਜੌਂਡੀਅਰ 3 ਸਪੀਡ ਹੈ,
ਦੇਖਣ ਨੂੰ ਟਰੈਕਟਰ ਛੋਟਾ ਲੱਗਦਾ, ਟਰੈਕਟਰ ਹੈ ਵੱਡਾ ਪਾਵਰ ਚ।
3 ਸਪੀਡ ਹੈ, ਡਬਲ ਪੀਟੀਓ, ਡਬਲ ਪੀਟੀਓ ਹੈ।
ਹਾਂਜੀ,
ਕੰਪਨੀ ਦੀ ਕਿੱਟ ਲੱਗੀ ਹੈ, 3 ਸਪੀਡ ਕੀਤਾ ਹੋਇਆ ਇਹ।
3 ਸਪੀਡ ਕੀਤਾ ਹੋਇਆ, ਓਰੀਜਨਲ ਕੰਪਨੀ ਦੀ ਕਿੱਟ ਲੱਗੀ ਹੋਈ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੇ ਜੀ?
ਟਾਇਰ 80 85 ਪੈਸੇ ਹੈ, ਮੋਹਰਲੇ ਅੱਧੇ ਕਿੰਨਾ।
80 85 ਪੈਸੇ ਟਾਇਰ ਹੈਗੇ ਆ ਬੈਕ ਵਾਲੇ, ਫਰੰਟ ਵਾਲੇ 50 55 ਪੈਸੇ ਹੈਗੇ ਆ। ਤੇ ਪਾਵਰ ਸਟੀਅਰਿੰਗ ਆ ਗਿਆ ਜੀ, ਪਾਵਰ ਸਟੀਅਰਿੰਗ ਆ ਬਾਈ ਜੀ।
ਪਾਵਰ ਸਟੀਅਰਿੰਗ ਹੈ, ਪਾਵਰ।
ਛੋਟਾ ਜਿਹਾ ਟਰੈਕਟਰ ਲੱਗਦਾ ਦੇਖਣ ਨੂੰ, ਪਾਵਰ 'ਚ ਪੂਰਾ ਵੱਡਾ ਹੈ, ਕਾਲੇ ਢਿੱਡ 'ਚ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹ ਡਿਮਾਂਡ ਤਾਂ 4,15,000 ਕਰਦੇ ਆ।
ਠੀਕ ਆ ਜੀ।
ਇਹ ਦੇ ਦਾਂਗੇ 3,80,000 ਦਾ ਰੇਟ।
3,80,000 ਦਾ ਟਰੈਕਟਰ ਤੁਹਾਨੂੰ ਆ ਮਿਲ ਜੂ ਬਾਈ। ਅੱਗੇ ਜੀ?
ਬਸ ਆਹ ਖੜਾ ਕਿਰਲੋਸਕਰ
ਆਹ ਜੀ, ਸਵਰਾਜ 855 ਆ ਗਿਆ ਜੀ, 4 ਸਟਾਰ। ਇਹ ਕਿੰਨੇ ਮਾਡਲ ਹੈ?
13 ਮਾਡਲ ਟਰੈਕਟਰ ਹੈ।
13 ਮਾਡਲ, ਕਿਰਲੋਸਕਰ ਇੰਜਣ ਤੇ ਪਾਵਰ ਸਟੀਅਰਿੰਗ।
ਹਾਂ।
ਕੰਪਨੀ ਵੱਲੋਂ ਬਈ ਇਹ?
ਹਾਂ, ਕੰਪਨੀ ਵੱਲੋਂ ਹੀ ਆਇਆ ਬਈ ਇਹ, ਡਬਲ Distributor, power steering.
ਠੀਕ ਹੈ ਜੀ। Double distributor ਮਿਲ ਜੂਗਾ ਟਰੈਕਟਰ 'ਚ ਤੇ ਪਾਵਰ ਸਟੀਅਰਿੰਗ ਆ ਬਾਈ ਜੀ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਟਾਇਰ 70 ਕੁ ਪੈਸੇ ਮਗਰਲੇ, ਮੂਹਰਲੇ ਅੱਧੇਗਾ।
ਫਰੰਟ ਵਾਲੇ ਹੈਗੇ ਜੀ 50 ਤੋਂ 55 ਪੈਸੇ।
ਹਾਂ, 70
ਕਿਰਲੋਸਕਰ ਇੰਜਣ ਆ ਤੇ ਡਬਲ ਹੀ ਪੰਪ ਤੁਹਾਨੂੰ ਮਿਲੂਗਾ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ 4,65,000।
ਹਾਂਜੀ, ਇਹਦਾ ਰੰਗ ਪੇਂਟ ਜੀ?
ਰੰਗ ਪੇਂਟ ਓਰੀਜਨਲ ਆ।
ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਦੇ ਦਾਂਗੇ ਆਪਾਂ 4,25,000 ਦਾ ਰੇਟ ਦੇ ਦਾਂਗੇ।
4,25,000 ਦਾ। 4,65,000 ਡਿਮਾਂਡ ਆ ਬਾਈ। ਪੂਰਾ ਵੱਡਾ ਡਿਸਕਾਊਂਟ ਦੇ ਰਿਹਾ ਬਾਈ ਫੌਜੀ। ਤੇ ਐਡਰੈਸ ਦੱਸ ਦਿਓ ਜੀ ਆਪਣਾ ਇੱਕ ਵਾਰੀ। ਕਿੰਨੇ ਨੰਬਰ ਪਲਾਟ ਆ ਜੀ?
4 ਨੰਬਰ ਪਲਾਟ ਹੈ।
4 ਨੰਬਰ ਜੀ।
ਹਾਂ।
ਤੇ ਮੰਡੀ ਤੋਂ ਬਿਨਾਂ ਟਰੈਕਟਰ ਕਿੱਥੇ ਹੁੰਦੇ ਜੀ?
ਮੰਡੀ ਤੋਂ ਬਿਨਾਂ ਆਪਣੇ ਟਰੈਕਟਰ ਤਲਵੰਡੀ ਵੀ ਹੁੰਦੇ ਆ ਤੇ ਪਿੰਡ ਵੀ ਹੁੰਦੇ ਨੇ।
ਠੀਕ ਆ ਜੀ, ਤੇ ਕੰਟੈਕਟ ਨੰਬਰ ਦੱਸ ਦਿਓ ਜੀ।
9664099001।
ਪੁਰਾਣਾ ਟਰੈਕਟਰ ਕੱਟਿਆ ਜਾਊ?
ਕੱਟਿਆ ਜਾਊ।
ਲੋਨ ਵੀ ਹੋ ਜੂ ਜੀ?
ਲੋਨ ਵੀ ਹੋ ਜੂ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।